ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੀ ਨੁਸਖਾ ਲੈ ਕੇ ਆਏ ਹਾਂ ਮਿਰਤਵਸਾ ਕੋ। ਮਿਰਤਵਸਾ ਮਤਲਬ ਉਹ ਇਹ ਬਾਂਝਪਣ ਹੁੰਦਾ ਹੈ, ਜਿਵੇਂ ਬੱਚਾ ਪੈਦਾ ਹੁੰਦੇ ਹੀ ਜਨਮ ਲੈਂਦੇ ਮਰ ਜਾਂਦੇ ਆ ਜਾਂ ਕੁਛ ਦਿਨਾਂ ਬਾਅਦ, ਤੇ ਬੱਚਾ ਮਗਰ ਨਹੀਂ ਲੱਗਦਾ। ਤੁਹਾਨੂੰ ਬੱਚੇ ਤਾਂ ਹੁੰਦੇ ਨੇ ਪਰ ਉਹਨਾਂ ਦਾ ਸੁੱਖ ਨਹੀਂ ਮਿਲਦਾ, ਮਾਂ ਬਣਨ ਦਾ ਸੁੱਖ ਮਿਲ ਕੇ ਵੀ ਸੁੱਖ ਨਹੀਂ ਮਿਲਦਾ। ਇਹ ਉਹਨਾਂ ਵਾਸਤੇ ਨੁਸਖਾ ਹੈ ਜੀ, ਜਿਹੜੇ ਬੱਚੇ ਜਨਮ ਲੈਂਦੇ ਪੈਦਾ ਹੁੰਦੇ ਹੀ ਮਰ ਜਾਂਦੇ ਨੇ, ਤੇ ਉਹਦੇ ਲਈ, ਜਾਂ ਅਠਰਾਹੇ ਦਾ ਜਿਹੜਾ ਕਿਹਾ ਜਾਂਦਾ ਹੈ ਰੋਗ ਹੁੰਦਾ ਜਿਨ੍ਹਾਂ ਨੂੰ ਅਠਰਾਹਾ, ਇਹ ਉਹਨਾਂ ਵਾਸਤੇ ਹੈ ਜੀ। ਇਹਦੇ ਵਾਸਤੇ ਤੁਸੀਂ ਜੀ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੁਹਾਡੀ ਮਰਜ਼ੀ ਹੈ ਜੀ, ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਇਹਦੇ ਵਾਸਤੇ ਨੁਸਖਾ ਹੈਗਾ ਦੇਵਦਾਰ, ਚਿੱਤਰਾਦਾਰ ਹਲਦੀ, ਛੋਟੀ ਇਲਾਚੀ, ਹਲਦੀ, ਅਜਮੋਦ, ਮੁਲੱਠੀ, ਮਘਾਂ, ਪਿੱਤ ਪਾਪੜਾ, ਬਾਇਬੜਿੰਗ, ਕਮਲ ਡੋਡੇ, ਕਸੁੰਬਾ, ਰਤਾਜਨ, ਕਹੀਏ ਰਸੌਂਤ, ਹਰੜ ਦੀ ਸਿੱਲ, ਸੁਗੰਧ, ਬਾਲਾ, ਕਚੂਰ ਕਾਲਾ, ਸੁਹਾਗਾ, ਗੁਲੀਆਂ ਵੱਖੋ ਵੱਖ ਕੁੱਟ ਕੇ ਇਕੱਠੀਆਂ ਮਿਲਾ ਲਵੋ ਜੀ। ਇਹਨਾਂ ਸਾਰੀਆਂ ਨੂੰ ਵੱਖ-ਵੱਖ ਕੁੱਟ ਕੇ ਇੱਕ ਬਰਾਬਰ ਲੈ ਕੇ ਇਹਨਾਂ ਨੂੰ ਕੁੱਟ ਕੇ ਇਕੱਠੀਆਂ ਮਿਲਾ ਲਓ ਜੀ। ਫਿਰ ਜਦੋਂ ਇਸਤਰੀ ਗਰਭਵੰਤੀ ਹੋਵੇ ਤਾਂ ਇਸ ਚੂਰਨ ਨੂੰ ਖਾਵੇ, ਮਤਲਬ ਜਦੋਂ ਤੁਹਾਨੂੰ ਗਰਭ ਠਹਿਰਦਾ ਤਾਂ ਉਸ ਤੋਂ ਬਾਅਦ ਇਸ ਚੂਰਨ ਨੂੰ ਖਾਵੇ, ਇਸ ਦੁੱਖ ਦੀ ਆਪਦਾ ਜਿਹੜੀ ਉਹ ਨੱਠੀ ਜਾਣੋ, ਮਤਲਬ ਤੁਹਾਨੂੰ ਇਹ ਦੁੱਖ ਨਹੀਂ ਹੋਏਗਾ ਤੇ ਬੱਚਾ ਤੰਦਰੁਸਤ ਤੇ ਲੰਮੀ ਉਮਰ ਵਾਲਾ ਹੀ ਪੈਦਾ ਹੋਏਗਾ ਜੀ। ਤੇ ਇੱਕ ਨੁਸਖਾ ਹੋਰ ਹੈ ਜੀ, ਜੇ 6 ਮਹੀਨੇ ਤੱਕ ਨਿੱਤ ਖਾਵੇ ਇੱਕ ਮਾਸਾ ਭਰ ਜਲ ਨਾਲ, ਮਿਰਤਵਸਾ ਅਰਥਾਤ ਅਠਰਾਹੇ ਦਾ ਦੁੱਖ ਜਿਹੜਾ ਉਹ ਮਿਟ ਜਾਂਦਾ, ਪੁੱਤਰ ਚੰਗਾ ਹੀ ਪੈਦਾ ਹੁੰਦਾ ਜੀ। ਤੇ ਅਠਰਾਹੇ ਦਾ ਦੁੱਖ ਤੇ ਮਿਰਤਵਸਾ ਪੁੱਤਰ ਜਿਹੜਾ ਹੁੰਦਾ ਹੈਗਾ ਉਹ ਦੁੱਖ ਜਿਹੜਾ ਖਤਮ ਹੋ ਜਾਂਦਾ ਜੀ, ਤੇ ਇਹਦਾ ਤੁਹਾਨੂੰ ਚੰਗਾ ਰਿਜ਼ਲਟ ਮਿਲੂਗਾ ਜੀ, ਤੇ ਚੰਗਾ ਬੱਚਾ ਜਿਹੜਾ ਉਹ ਪੈਦਾ ਹੋਊਗਾ ਜੀ। ਤੇ ਇਸ ਵਾਸਤੇ ਤੁਸੀਂ ਇਹ ਨੁਸਖਾ ਜ਼ਰੂਰ ਅਪਣਾਓ ਜਿਨ੍ਹਾਂ ਨੂੰ ਇਹ ਸਮੱਸਿਆ ਹੈਗੀ ਹੈ ਜੀ। ਤੇ ਨੁਸਖਾ ਚੰਗਾ ਲੱਗਿਆ ਤਾਂ ਜੀ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।